ਰਿਜ਼ਲਟ ਦੀ ਜ਼ਿੰਮੇਵਾਰੀ ਲੈਂਦੇ ਹੋ?
ਸਾਡੀ ਰਿਜ਼ਲਟ ਦੀ ਜ਼ਿੰਮੇਵਾਰੀ ਹੈ।
ਫਿਰ ਰੇਟਾਂ ਦੀ ਜੀ?
ਰੇਟਾਂ ਦੀ ਵੀ ਸਾਡੀ ਜ਼ਿੰਮੇਵਾਰੀ, ਜਿੱਥੇ ਮਰਜ਼ੀ ਟਰਾਈ ਮਾਰ ਕੇ ਆਓ।
ਅੱਛਾ, ਮੰਨ ਲਓ ਪੂਰੇ ਪੰਜਾਬ ਜਿੱਥੇ ਮਰਜ਼ੀ ਪਤਾ ਕਰ ਲਓ, ਰਿਜ਼ਲਟ ਦੇ ਨਾਲ ਰੇਟ ਵੀ ਤੁਸੀਂ ਸ਼ਰਤ ਲਾਉਣੀ ਹੋ।
ਜਿੱਥੇ ਮਰਜ਼ੀ ਪਤਾ ਕਰਿਆ ਜੀ। ਹਾਂ, ਸ਼ਰਤ ਲਾ ਕੇ ਜੀ, ਲਿਖ ਕੇ ਦੇਵਾਂਗੇ ਬਕਾਇਦਾ।
ਅੱਛਾ ਜੀ।
ਜੇ ਕੋਈ ਮੰਨ ਲਾ ਕਹੇ ਵੀ ਸਾਡੇ ਨਾਲੋਂ ਸਸਤਾ ਮਿਲਦਾ, ਅਸੀਂ ਲਿਖ ਕੇ ਦੇਵਾਂਗੇ ਵੀ ਲੈ ਦਵਾ।
ਹਾਂ। ਹੂੰ। ਜਿਹੜੀ ਮਤਲਬ ਕਿ ਵੀ ਕੈਸ਼ ਕਾਊਂਟਰ ਦਾ ਕਰਦੇ ਹੋ ਤੁਸੀਂ, ਕੈਸ਼ ਕਾਊਂਟਰ ਵਾਲੇ ਕੀ ਕਰਦੇ ਨੇ, ਪਹਿਲਾਂ ਤਾਂ ਸੱਦ ਲੈਂਦੇ ਨੇ ਵੀ ਆਹ ਦਵਾਈ ਕੱਲੀ ਕੰਮ ਕਰੂ, ਮਗਰੋਂ ਕਰ ਦਿੰਦੇ ਨੇ ਚੇਪ ਚਪਾਈ ਉਹਦੇ ਨਾਲ ਵੀ ਆਹ ਵੀ ਲਾ ਲਾ ਯਾਰ, ਨਾਲ ਆਹ ਵੀ ਲਾ ਲਾ, ਫੇਰ ਅਸਰ ਆਊਗਾ, ਇਹਦੇ ਨਾਲ ਝਾੜ ਵੱਜੂਗਾ।
ਹੂੰ ਹੂੰ ਨਾ ਨਾ
ਐਂ ਤਾਂ ਨਹੀਂ ਕਰਦੇ?
ਨਾ।
ਮੰਨ ਲਓ ਵੀ ਜੇ ਬੰਦਾ ਖੁੰਝ ਗਿਆ ਟਾਈਮ ਤੋਂ ਤਾਂ ਤੁਸੀਂ ਨੁਕਸਾਨ ਨਹੀਂ ਹੋਣ ਦਿੰਦੇ ਉਹਦਾ।
ਹਾਂ ਹਾਂ, ਕਈ ਵਾਰੀ ਨਾ ਹੁਣ ਖੁੰਝ ਰਹੇ ਨੇ ਜੀ ਜ਼ਿਮੀਂਦਾਰ, ਦੇਖੀ ਜਾਂਦੇ ਨੇ ਆਲੇ ਦੁਆਲੇ ਬਹੁਤ ਸਾਫ਼ ਹੈ, ਬਹੁਤ ਸਾਫ਼ ਹੈ, ਪਰ ਵਿੱਚ ਤੇਲਾ ਹੈਗਾ।
ਹੂੰ, ਠੀਕ। ਅੱਛਾ ਬਾਈ, ਮੰਨ ਲਓ ਜੇ ਤੁਸੀਂ ਹੋਰ ਦੁਕਾਨ ਤੇ 5000 ਜੇਬ ਚ ਪਾ ਕੇ ਜਾਂਦੇ ਸੀ ਤਾਂ ਇੱਥੇ ਉਸੇ ਦਵਾਈ ਦੇ ਕਿੰਨੇ ਪਾ ਕੇ ਲਿਆਉਣੇ ਹੋ?
ਹਾਂ ਹਾਂ। ਇਹ 3500 ਰੁਪਈਏ।
ਇੱਥੇ ਕਿਸਾਨ ਵੀਰ ਬੈਠੇ ਨੇ, ਤੁਸੀਂ ਤਾਂ ਸਿਫਤਾਂ ਕਰੋਗੇ ਆਪਦੀਆਂ, ਆਪਾਂ ਇਹਨਾਂ ਤੋਂ ਪੁੱਛਦੇ ਆ ਜਿਹੜੇ ਇੱਥੇ ਬੈਠੇ।
ਤੇਲਾ ਉਦੋਂ ਜ਼ਿਆਦਾ ਰਿਜ਼ਲਟ ਆਊਗਾ ਤੇਲੇ ਤੇ, ਨਾਲੇ ਪਏ ਹੁਣ ਵੀ ਮਾਰੂ।
ਰਿਜ਼ਲਟ ਦੁੱਗਣਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਲੈ ਵੀ ਦਿੜਬੇ 'ਚ ਖੜੇ ਆ ਅੱਜ ਜ਼ਿਮੀਂਦਾਰਾ ਐਗਰੋ ਸੈਂਟਰ। ਸੈਂਟਰ ਬਾਰੇ ਇੱਕ ਗੱਲ ਪ੍ਰਚਲਿਤ ਆ ਲੌਂਗੋਵਾਲ ਤੱਕ, ਇਹ ਗੱਲ ਮੈਂ ਸੁਣੀ ਆ ਵੀ ਇਹ ਜਿਹੜਾ ਜ਼ਿਮੀਂਦਾਰਾ ਐਗਰੋ ਸੈਂਟਰ ਆ, ਇਹ ਸੱਚੀਓ ਹੀ ਜ਼ਿਮੀਂਦਾਰਾਂ ਦਾ ਆਪਦਾ ਹੈਗਾ। ਆਜੋ ਗੱਲਬਾਤ ਕਰਦੇ ਆਂ ਵੀ ਕਿਉਂ ਲੋਕ ਕਹਿੰਦੇ ਨੇ ਵੀ ਇਹ ਸਾਡਾ ਗਾ। ਹਰੇਕ ਜ਼ਿਮੀਂਦਾਰ ਦੇ ਮਨ ਦੇ ਵਿੱਚ ਇਹ ਗੱਲ ਆ ਵੀ ਇਹ ਸੈਂਟਰ ਸਾਡਾ ਗਾ। ਬਾਈ ਪ੍ਰੇਮ ਨਾਲ ਗੱਲਬਾਤ ਕਰਕੇ ਦੇਖਦੇ ਆਂ ਵੀ ਉਹਨਾਂ ਦੇ ਮਨਾਂ ਦੇ ਵਿੱਚ ਇੰਨਾ ਪਿਆਰ ਕਿਉਂ ਬਣਿਆ ਹੋਇਆ। ਨਿਗਾਹ ਮਾਰ ਲਓ, ਪਹਿਲਾਂ ਤਾਂ ਸਾਧਨ ਖੜੇ ਦੇਖ ਲਓ ਕਿੰਨੇ ਖੜੇ ਨੇ। ਮੰਨ ਲਓ ਵੀ ਬਾਈ ਹੁਣਾਂ ਕੋਲੇ ਮੇਲਾ ਲੱਗਿਆ ਰਹਿੰਦਾ ਹਰ ਵਕਤ। ਆਜੋ ਜੀ ਗੱਲਬਾਤ ਕਰਦੇ ਆਂ। ਬਾਈ ਸਵਾਗਤ ਹੈ ਪ੍ਰੇਮ ਸਿੰਘ ਜੀ, ਹੋਰ ਠੀਕ ਠਾਕ ਹੋ?
ਠੀਕ, ਵਧੀਆ ਵੀਰੇ, ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ, ਕਿਰਪਾ ਮਾਲਕ ਦੀ।
ਸਿਹਤਾਂ ਠੀਕ ਨੇ ਜੀ? ਕੰਮ ਧੰਦਾ ਦੱਸੋ। ਅੱਛਾ ਬਾਈ, ਮੇਲਾ ਲੱਗਿਆ ਪਿਆ। ਪਹਿਲਾਂ ਤਾਂ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਬਾਈ ਹੁਣੀ ਦਵਾਈ ਪੈਸਟੀਸਾਈਡ ਵਗੈਰਾ ਲੈਣ ਆਏ ਹੋ ਸਾਰੇ? ਅੱਛਾ ਬਾਈ, ਇੱਕ ਗੱਲ ਤੁਹਾਡੀ ਨਾ ਆਲੇ ਦਾਲੇ ਦੇ ਇਲਾਕੇ 'ਚ ਪ੍ਰਚਲਿਤ ਆ ਜ਼ਿਮੀਂਦਾਰ ਐਗਰੋ ਸੈਂਟਰ ਦੀ, ਵੀ ਇਹ ਨੂੰ ਜਿਹੜੇ ਜ਼ਿਮੀਂਦਾਰ ਨੇ ਸਾਰੇ ਆਪਣਾ ਮੰਨਦੇ ਨੇ, ਸੱਚੀ ਹੀ ਜ਼ਿਮੀਂਦਾਰਾਂ ਦਾ ਇਹ ਕਿਉਂ ਕਹਿੰਦੇ ਨੇ, ਕੀ ਕਾਰਨ ਆ?
ਹਾਂਜੀ ਹਾਂਜੀ। ਬਸ ਜੀ ਸਾਡਾ ਪ੍ਰੇਮ ਪਿਆਰ ਇੰਨੇ ਜੀ, ਅਸੀਂ ਮੰਨ ਲਓ ਬਾਕੀ ਨਾ ਬਾਈ ਬੈਠੇ ਨੇ ਨਾ ਜੀ, ਸਾਡਾ ਇਹਨਾਂ ਨਾਲ ਘਰ ਵਰਗਾ ਸੀ।
ਹੂੰ
ਮਤਲਬ ਬਾਈ ਦਵਾਈ ਲੈਣ ਆਉਂਦੇ ਨੇ, ਅਸੀਂ ਆਪਦੇ ਵਰਗਾ ਸਮਝਦੇ ਇਹਨਾਂ ਨੂੰ ਵੀ ਆਪਦੇ ਭੈਣ ਭਾਈ ਨੇ ਸਾਡੇ, ਵੀ ਆਪਦੇ ਘਰੇ ਵੀ ਆਪਦੇ ਘਰੇ ਦਵਾਈ ਦੇਣੀ ਹੈ ਬਸ, ਵੀ ਆਪਦੇ ਖੇਤ 'ਚ ਵਰਤਣੀ ਅਸੀਂ ਨੇ, ਉਸ ਹਿਸਾਬ ਨਾਲ ਦਵਾਈ ਦਿੰਦੇ ਆ ਬਾਈਆਂ ਨੂੰ।
ਜੀ। ਅੱਛਾ, ਮੰਨ ਲਓ ਵੀ ਫਿਰ ਉਹੋ ਜਿਹੇ ਹਿਸਾਬ ਕਿਤਾਬ ਨਾਲ ਹੀ। ਅੱਛਾ, ਆਪਦੇ ਉਹੋ ਜਿਹੇ ਹਿਸਾਬ, ਠੀਕ ਠੀਕ, ਓਕੇ ਜੀ। ਮੰਨ ਲਓ ਵੀ ਉਹੋ ਜਿਹੇ ਹਿਸਾਬ ਕਿਤਾਬ ਨਾਲ ਉਹਨਾਂ ਕੁ ਜਿੰਨੀ ਕੁ ਮਾੜੀ ਮੋਟੀ ਕਮਾਈ ਜੀ ਨਾਲ ਤੁਸੀਂ ਇਹ ਕੰਮ ਕਰਦੇ ਹੋ ਵੀ ਨਾਲੇ ਕਿਸਾਨ ਦਾ ਫਾਇਦਾ ਹੋ ਜੇ,
ਹਾਂ, ਨਾਲੇ ਕਿਸਾਨ ਦਾ ਫਾਇਦਾ ਹੋ ਜੇ ਜੀ, ਤੇ ਮੰਨ ਲਓ ਨਾਲੇ ਸਾਡੀ ਐਡ, ਸਾਡੀ ਰੋਟੀ ਚੱਲਦੀ ਰਹੇ ਬਾਈ।
ਨਾਲੇ ਸਾਡੀ ਰੋਟੀ ਚੱਲਦੀ ਰਹੇ। ਠੀਕ ਹੈ ਜੀ। ਅੱਛਾ ਬਾਈ, ਫਰਕ ਕਿੰਨਾ ਗਾ ਜੇ ਆਪਾਂ ਮਾਰਕੀਟ ਦੇ ਵਿੱਚ ਐਡ ਤਾਂ ਰੋਜ਼ ਦੇਖਦੇ ਹਾਂ ਇੱਕ ਅੱਧੀ, ਉੱਥੇ ਤੇ ਤੁਹਾਡੇ 'ਚ ਫਰਕ ਕਿੰਨਾ ਹੈਗਾ ਵੀ ਜਿਹੜਾ ਤੁਹਾਨੂੰ ਲੋਕ ਇੰਨਾ ਪਿਆਰ ਦਿੰਦੇ ਨੇ?
ਹੂੰ ਬਹੁਤ ਫਰਕ ਹੈ ਜੀ ਬਾਈ ਜੀ।
ਹੂੰ,
ਤੇ ਬਾਕੀ ਦਾ ਦੇਖੋ ਹਨਾ, ਜ਼ਿਮੀਂਦਾਰ ਦੱਸਦਾ ਹੁੰਦਾ, ਦੁਕਾਨਦਾਰ ਤਾਂ ਹਰੇਕ ਕਹਿੰਦਾ ਹੁੰਦਾ ਵੀ ਅਸੀਂ ਸਸਤਾ ਦਿੰਦੇ ਹਾਂ, ਸਸਤਾ ਦਿੰਦੇ ਹਾਂ।
ਬਿਲਕੁਲ ਜੀ। ਹੂੰ
ਬਾਕੀ ਤਾਂ ਜ਼ਿਮੀਂਦਾਰ ਦੱਸਦੇ ਹੁੰਦੇ ਨੇ ਵੀ ਹਾਂ ਉੱਥੇ ਸਸਤਾ ਹੈਗਾ ਕਿ ਨਾ ਹੈਗਾ।
ਜੀ।
ਸਸਤੇ ਦੇ ਨਾਲ ਨਾਲ ਨਾ ਸਾਡੇ ਲਵੇ ਕੁਆਲਿਟੀ ਹੈ ਬਾਈ ਜੀ।
ਅੱਛਾ ਜੀ।
ਆਹ ਦੇਖ ਲਓ ਤੁਸੀਂ, ਸਾਡੇ ਲਵੇ ਸਾਰੀ ਮੰਨ ਲਾ ਜਿੰਨੀ ਤੁਸੀਂ ਮਾਰੋਗੇ ਕੁਆਲਿਟੀ ਮਿਲੂ।
ਅੱਛਾ, ਮੰਨ ਲਓ ਕੰਪਨੀ ਦਾ ਮਾਲ ਮਿਲੂਗਾ।
ਗੰਦਮੰਦ ਨਹੀਂ, ਗੰਦਮੰਦ ਨਹੀਂ ਵੇਚਦੇ ਜੀ।
ਠੀਕ ਹੈ ਜੀ।
ਹਾਂ, ਕੋਈ ਕਾਪੀ ਨਹੀਂ ਵੇਚਦੇ ਵੀ ਮੰਨ ਲਾ ਆਹ ਇਹਦਾ ਐ, ਇਹਦਾ ਐ।
ਓਕੇ ਜੀ। ਮੈਂ ਇਹ ਪਹਿਲਾਂ ਪੁੱਛਣ ਲੱਗਿਆ ਸੀਗਾ ਵੀ ਜ਼ਿਆਦਾਤਰ ਨਾ ਇਹ ਗੱਲ ਚੱਲੀ ਹੋਈ ਹੈ ਵੀ ਪਹਿਲਾਂ ਤਾਂ ਕਹਿਣਗੇ ਵੀ ਸਾਡੇ ਕੋਲੇ ਮਾਲ ਕੰਪਨੀ ਦਾ, ਫਿਰ ਨਿਕਲਦਾ ਹੁੰਦਾ ਕਾਪੀ।
ਹਾਂ, ਕਾਪੀ।
ਬਹੁਤੇ ਕੇਸ ਸਾਹਮਣੇ ਆਏ ਨੇ ਇਹ, ਵੀ ਤੁਹਾਡੇ ਕੋਲ ਇਹੋ ਜਿਹਾ ਕੋਈ ਕੇਸ ਤਾਂ ਨਹੀਂ ਹੈਗਾ?
ਹਾਂਜੀ ਹਾਂ, ਕੇਸ ਕੋਈ ਨਹੀਂ ਹੈਗਾ ਜੀ। ਆਹ ਜ਼ਿਮੀਂਦਾਰ ਬੈਠੇ ਨੇ।
ਅੱਛਾ, ਹੁਣ ਜਿਵੇਂ ਗੋਬ ਸੁੰਡੀ ਲਾ ਲਓ ਜਾਂ ਸੁੰਡੀ ਲਾ ਲਓ ਜਾਂ ਤੇਲਾ ਲਾ ਲਓ, ਉਹਦੇ ਵਾਸਤੇ ਤੁਹਾਡੇ ਕੋਲੇ ਸਪੈਸ਼ਲ ਕੀ ਹੈਗਾ?
ਹਾਂਜੀ, ਸਾਡੇ ਲਈ ਸਪੈਸ਼ਲ ਵੀਰੇ ਆਹ ਤੇਲੇ ਵਾਸਤੇ ਹੈ।
ਅੱਛਾ ਜੀ।
ਹਾਂ, ਆਹ ਦਵਾਈ ਹੈ ਆਪਣੀ ਕੰਟਰੋਲ।
ਠੀਕ ਹੈ ਜੀ। ਕੰਟਰੋਲ।
ਮੰਨ ਲਓ ਇਹਦੇ ਬਰਾਬਰ ਜਿੱਡਾ ਮਰਜ਼ੀ ਬ੍ਰਾਂਡ ਹੈ ਤੁਹਾਡੇ ਲਵੇ, ਮੰਨ ਲਾ ਜੋ ਵੀ ਕਹੇ ਵੀ ਅਸੀਂ ਬ੍ਰਾਂਡ ਸਾਡਾ ਦਿੰਦੇ ਹਾਂ ਵੀ ਇਹ ਕੰਮ ਨਹੀਂ ਕਰਦਾ, ਔਰ ਨਾਲੇ ਤਾਂ ਜ਼ਿਮੀਂਦਾਰ ਦੀ ਬਚਤ ਅੱਧ ਰੇਟ 'ਚ ਪੈਂਦਾ ਜੀ।
ਹੂੰ, ਓਕੇ ਜੀ। ਹੂੰ, ਅੱਛਾ ਜੀ।
ਜਿੱਡਾ ਮਰਜ਼ੀ ਬ੍ਰਾਂਡ ਪਾ ਲੇ ਜ਼ਿਮੀਂਦਾਰ, ਸਾਡੀ ਗਰੰਟੀ ਹੈ ਤੇਲੇ ਦੀ।
ਠੀਕ ਹੈ। ਠੀਕ ਆ।
ਜੇ ਤੇਲਾ ਆ ਜੇ ਨਾ ਰਹੇ ਨਾ ਆਵੇ, ਹਾਂ ਬਰਾਬਰ ਟਰਾਇਲ ਲਾ ਲੇ ਬ੍ਰਾਂਡ ਦੇ, ਜਿੱਡਾ ਮਰਜ਼ੀ ਜ਼ਿਮੀਂਦਾਰ ਕਹੇ, ਕੋਈ ਵੀ ਬੰਦਾ ਕਹੇ ਵੀ ਸਾਡਾ ਬ੍ਰਾਂਡ ਆ, ਵੀ ਆਹ ਬ੍ਰਾਂਡ ਵੱਧ ਕੰਮ ਕਰਦਾ, ਠੀਕ ਹੈ ਜੀ, ਉਹਦੇ ਬਰਾਬਰ ਕੰਮ ਕਰੂ।
ਓਕੇ, ਰਹਿੰਦਾ ਨਹੀਂ, ਰਹਿਣ ਨਹੀਂ ਦੇਣਾ। ਹੂੰ, ਨਾ ਮੁੜ ਕੇ ਆਵੇ। ਵੱਡੀ ਗੱਲ ਆਹ ਵੀ ਮੁੜ ਕੇ ਨਹੀਂ ਆਉਂਦਾ। ਅੱਛਾ। ਹੂੰ, ਬਿਲਕੁਲ। ਅੱਛਾ ਬਾਈ, ਇਹਦਾ ਜੇ ਇਹਦਾ ਆਪਾਂ ਰੇਟ ਦੀ ਗੱਲ ਕਰੀਏ, ਜਿਹੜਾ ਤੁਸੀਂ ਬ੍ਰਾਂਡ ਬ੍ਰਾਂਡ ਕਹਿੰਦੇ ਹੋ, ਉਹਦੇ ਨਾਲੋਂ ਰੇਟ ਦਾ ਫਰਕ ਕਿੰਨਾ ਕੁ ਹੋਊਗਾ?
ਅੱਧੋ ਅੱਧ ਦਾ ਜੀ।
ਅੱਧੋ ਅੱਧ ਦਾ ਆਪਾਂ ਇਹਦਾ।
ਜਿਵੇਂ ਨਾ ਜ਼ਿਮੀਂਦਾਰ ਕੀ ਕਰਦੇ ਨੇ, ਹੁਣ 1100-1200 ਰੁਪਏ ਕਿੱਲੇ ਦੀ ਦਵਾਈ ਇਕੱਲੀ ਤੇਲੇ ਵਾਸਤੇ ਪਾ ਰਹੇ ਨੇ, ਆਪਾਂ ਇਹਨਾਂ ਨੂੰ ਉਦੋਂ ਅੱਧ ਰੇਟ 'ਚ ਦੇਵਾਂਗੇ।
ਹਾਂ। ਅੱਛਾ, ਮੰਨ ਲਓ ਵੀ 600 ਦੀ, 600, 650 ਦੀ।
ਹਾਂ, ਉਦੋਂ ਵੀ ਘੱਟ, ਉਦੋਂ ਵੀ ਘੱਟ ਦੇਵਾਂਗੇ।
ਅੱਛਾ, ਉਦੋਂ ਵੀ ਘੱਟ।
ਔਰ ਤੇਲਾ ਉਦੋਂ ਜ਼ਿਆਦਾ ਰਿਜ਼ਲਟ ਆਊਗਾ ਤੇਲੇ ਤੇ, ਨਾਲੇ ਪਏ ਹੋਏ ਨੂੰ ਵੀ ਮਾਰੂ।
ਹੂੰ, ਰਿਜ਼ਲਟ ਦੁੱਗਣਾ। ਅੱਛਾ,
ਇਹ ਵੀ ਦੇਖੋ, ਜਿੱਡਾ ਮਰਜ਼ੀ ਬ੍ਰਾਂਡ ਲੈ ਲਓ, ਪਏ ਹੋਏ ਤੇਲ ਕੰਪਨੀਆਂ ਕਹਿੰਦੀਆਂ ਨੇ ਵੀ ਸਾਡਾ ਪਿਆ ਹੋਏ ਨੂੰ ਮਾਰਦਾ ਨਹੀਂ, ਆਉਣ ਤੋਂ ਪਹਿਲਾਂ ਕਰੋ।
ਠੀਕ ਹੈ। ਅੱਛਾ ਅੱਛਾ,
ਅਸੀਂ ਕਹਿੰਦੇ ਵੀ ਜਿੰਨਾ ਮਰਜ਼ੀ ਤੇਲਾ ਆਇਆ ਹੋਵੇ ਉਹ ਤੇ ਕਰੋ।
ਮੰਨ ਲਓ ਵੀ ਜੇ ਬੰਦਾ ਖੁੰਝ ਗਿਆ ਟਾਈਮ ਤੋਂ ਤਾਂ ਤੁਸੀਂ ਨੁਕਸਾਨ ਨਹੀਂ ਹੋਣ ਦਿੰਦੇ ਉਹਦਾ।
ਹਾਂ ਹਾਂ, ਕਈ ਵਾਰੀ ਨਾ ਹੁਣ ਖੁੰਝ ਰਹੇ ਨੇ ਜੀ ਜ਼ਿਮੀਂਦਾਰ, ਦੇਖੀ ਜਾਂਦੇ ਨੇ ਆਲੇ ਦੁਆਲੇ ਬਹੁਤ ਸਾਫ਼ ਹੈ, ਬਹੁਤ ਸਾਫ਼ ਹੈ, ਪਰ ਵਿੱਚ ਤੇਲਾ ਹੈਗਾ, ਜਿੱਥੇ ਯੂਰੀਆ ਵੱਧ ਪਿਆ ਜਾਂ ਉਹ ਵਿੱਚ ਵਿੱਚ ਤੇਲਾ ਬਹੁਤ ਹੈ।
ਹੂੰ, ਠੀਕ ਹੈ ਜੀ। ਹੂੰ, ਇਹ ਤਾਂ ਹੋ ਗਈ ਤੇਲੇ ਦੀ।
ਤੇ ਸਾਡਾ ਇਹ, ਹਾਂ, ਇਹ ਬ੍ਰਾਂਡ ਵਰਤੋ।
ਸੁੰਡੀ ਦੀ ਜਿਹੜੀ ਹੁਣ ਸੁੰਡੀ ਜ਼ਿਆਦਾਤਰ ਮਾਰ ਕਰ ਰਹੀ ਆ ਫਸਲ।
ਹੁਣ ਸੁੰਡੀ ਦੇਖੋ, ਗੋਹ ਵਾਲੀ ਦਾ ਬਹੁਤ ਅਟੈਕ ਆ ਰਿਹਾ ਜੀ।
ਹੂੰ
ਜਿਵੇਂ ਮੰਨ ਲਓ ਹੁਣ ਨਾ ਮੁੰਜਰਾਂ ਚਿੱਟੀਆਂ ਨਿਕਲ ਰਹੀਆਂ ਨੇ ਵਿੱਚੋਂ, ਉਹਦੇ ਵਾਸਤੇ ਸਾਡੀ ਇਹ ਦਵਾਈ ਹੈ ਲੈਂਸਰ, ਠੀਕ ਹੈ ਜੀ।
ਜੀ, ਹਾਂ ਬਿਲਕੁਲ। ਲੈਂਸਰ, ਠੀਕ ਹੈ ਜੀ। ਓਕੇ ਜੀ।
ਇਹਨੂੰ ਤੁਸੀਂ ਦੋ ਵਾਰੀ ਰਿਪੀਟ ਕਰੋ ਔਰ ਉਹਦੇ ਬਰਾਬਰ ਜਿੱਡਾ ਮਰਜ਼ੀ ਬ੍ਰਾਂਡ ਦੋ ਵਾਰੀ ਰਿਪੀਟ ਕਰ ਲਿਓ, ਜੇ ਚਿੱਟੀ ਬੱਲੀ ਆ ਜੇ ਅਸੀਂ ਪੈਸੇ ਨਹੀਂ ਲੈਂਦੇ, ਅਗਲੇ ਨੂੰ ਪੈਸੇ ਮੋੜਾਂਗੇ।
ਹੂੰ, ਅੱਛਾ ਅੱਛਾ, ਮੰਨ ਲਓ ਰਿਜ਼ਲਟ ਦਾ ਤੁਸੀਂ ਰਿਜ਼ਲਟ ਦੀ ਜ਼ਿੰਮੇਵਾਰੀ ਲੈਂਦੇ ਹੋ, ਫਿਰ ਰੇਟਾਂ ਦੀ ਜੀ?
ਸਾਡੀ ਰਿਜ਼ਲਟ ਦੀ ਜ਼ਿੰਮੇਵਾਰੀ ਹੈ, ਰੇਟਾਂ ਦੀ ਵੀ ਸਾਡੀ ਜ਼ਿੰਮੇਵਾਰੀ, ਜਿੱਥੇ ਮਰਜ਼ੀ ਟਰਾਈ ਮਾਰ ਕੇ ਆਓ, ਜਿੱਥੇ ਮਰਜ਼ੀ ਪਤਾ ਕਰਿਆ ਜੀ।
ਅੱਛਾ, ਮੰਨ ਲਓ ਪੂਰੇ ਪੰਜਾਬ ਜਿੱਥੇ ਮਰਜ਼ੀ ਪਤਾ ਕਰ ਲਓ, ਰਿਜ਼ਲਟ ਦੇ ਨਾਲ ਰੇਟ ਵੀ ਤੁਸੀਂ ਸ਼ਰਤ ਲਾਉਣੇ ਹੋ।
ਹਾਂ, ਸ਼ਰਤ ਲਾ ਕੇ ਜੀ ਲਿਖ ਕੇ ਦੇਵਾਂਗੇ ਬਕਾਇਦਾ।
ਅੱਛਾ ਜੀ।
ਜੇ ਕੋਈ ਮੰਨ ਲਾ ਕਹੇ ਵੀ ਸਾਡੇ ਨਾਲੋਂ ਸਸਤਾ ਮਿਲਦਾ, ਅਸੀਂ ਲਿਖ ਕੇ ਦੇਵਾਂਗੇ ਵੀ ਲੈ ਦਵਾ।
ਹਾਂ। ਹੂੰ, ਅੱਛਾ ਬਾਈ, ਗੱਲ ਹੁਣ ਇੱਥੇ ਆ, ਜਦੋਂ ਤੁਸੀਂ ਐਡੇ ਐਡੇ ਦਾਅਵੇ ਕਰੀ ਜਾਂਦੇ ਹੋ, ਪੰਜਾਬ ਦੇ ਬਹੁਤ ਸਾਰੇ ਹਿੱਸੇ, ਹਰਿਆਣਾ, ਰਾਜਸਥਾਨ ਦੇ ਵੀ ਬਹੁਤ ਸਾਰੇ ਹਿੱਸਿਆਂ 'ਚ ਕਿਸਾਨ ਤੁਹਾਨੂੰ ਦੇਖ ਰਹੇ ਹੋਣਗੇ, ਫਿਰ ਉਹਨਾਂ ਤੱਕ ਪਹੁੰਚ ਵੀ ਕਰ ਦੋਗੇ?
ਹਾਂਜੀ ਹਾਂਜੀ ਹਾਂ, ਪਹੁੰਚ ਵੀ ਕਰਦੇ ਹਾਂ ਜੀ ਅਸੀਂ।
ਠੀਕ ਹੈ ਜੀ।
ਮੰਨ ਲਾ ਸਾਡੇ ਲਵੇ ਹੁਣ ਅਸੀਂ ਰੋਜ਼ ਜਾਂਦਾ ਸੀ, ਮੰਨ ਲਾ ਟਰਾਂਸਪੋਰਟ ਤੇ ਮਾਲ ਪਾਉਣੇ ਜ਼ਿਮੀਂਦਾਰਾਂ ਦਾ।
ਠੀਕ ਆ।
ਕੋਈ ਯੂਪੀ ਚੋਂ ਵੀ ਮੰਗਾਉਂਦਾ ਹੈ, ਕੋਈ ਰਾਜਸਥਾਨ 'ਚ ਬੈਠਾ ਬੰਦਾ, ਕੋਈ ਇੱਧਰ ਅੰਮ੍ਰਿਤਸਰ ਤਰਨਤਾਰਨ ਏਰੀਏ 'ਚ, ਮਤਲਬ ਸਾਡੇ ਡੇਲੀ ਜਾਂਦਾ ਮਾਲ।
ਇੱਕ ਮੇਰਾ ਹੋਰ ਸਵਾਲ ਆ ਲਾਸਟ ਆ, ਜਿਹੜੀ ਮਤਲਬ ਕਿ ਵੀ ਕੈਸ਼ ਕਾਊਂਟਰ ਦਾ ਕਰਦੇ ਹੋ ਤੁਸੀਂ, ਕੈਸ਼ ਕਾਊਂਟਰ ਵਾਲੇ ਕੀ ਕਰਦੇ ਨੇ, ਪਹਿਲਾਂ ਤਾਂ ਸੱਦ ਲੈਂਦੇ ਨੇ ਵੀ ਆਹ ਦਵਾਈ ਕੱਲੀ ਕੰਮ ਕਰੂ, ਮਗਰੋਂ ਕਰ ਦਿੰਦੇ ਨੇ ਚੇਪ ਚਪਾਈ ਉਹਦੇ ਨਾਲ ਵੀ ਆਹ ਵੀ ਲਾ ਲਾ ਯਾਰ, ਨਾਲ ਆਹ ਵੀ ਲਾ ਲਾ, ਫੇਰ ਅਸਰ ਆਊਗਾ, ਇਹਦੇ ਨਾਲ ਝਾੜ ਵੱਜੂਗਾ।
ਹਾਂਜੀ। ਹੂੰ ਹੂੰ। ਨਾ ਨਾ
ਐਂ ਤਾਂ ਨਹੀਂ ਕਰਦੇ ਜੀ ਤੁਸੀਂ?
ਨਾ, ਐ ਕੋਈ ਕੰਮ ਨਹੀਂ ਸਾਡਾ, ਅਸੀਂ ਸਾਫ ਸੁਥਰਾ ਕੰਮ ਕਰਦੇ ਹਾਂ ਵੀਰੇ, ਬ੍ਰਾਂਡ ਅਗਲੇ ਨੂੰ ਦੇ ਕੇ ਤੋਰਦੇ ਹਾਂ, ਵਧੀਆ ਦਵਾਈ ਦਿੰਦੇ ਹਾਂ।
ਹਾਂ ਹੂੰ।
ਔਰ ਸਾਡੇ ਲਵੇ ਜਿਹੜਾ ਜ਼ਿਮੀਂਦਾਰ ਮੰਨ ਲੈ ਇੱਕ ਸੀਜ਼ਨ ਵਰਤੇ, ਠੀਕ ਹੈ, ਸਾਡੀ ਦਵਾਈ ਵਰਤੇ ਜੀ, ਨਾਲੇ ਤਾਂ ਉਹਦੀ ਪੈਸੇ ਦੀ ਬਚਤ, ਨਾਲੇ ਉਹਦਾ ਝਾੜ ਵਧਾ ਕੇ ਦਿਖਾਵਾਂਗੇ।
ਠੀਕ ਹੈ ਜੀ। ਹੂੰ ਹੂੰ।
ਉਹ ਸਾਡੇ ਨਾਲ ਲੱਗਦੇ ਮੰਨ ਲੈ ਸਾਥੋਂ ਦਵਾਈ ਲੈ ਜੇ, ਨਾਲ ਜਿਹੜਾ ਮਰਜ਼ੀ ਜਿੱਡਾ ਮਰਜ਼ੀ ਬ੍ਰਾਂਡ ਵਰਤ ਲੇ ਸਾਡੀ ਦਵਾਈ ਦੇ, ਔਰ ਨਾਲੇ ਝਾੜ ਵਧਾਵਾਂਗੇ, ਨਾਲੇ ਖਰਚਾ ਘਟਾਵਾਂਗੇ।
ਬਿਲਕੁਲ ਜੀ। ਹੂੰ। ਠੀਕ ਆ। ਓਕੇ। ਠੀਕ ਹੈ ਜੀ। ਬਾਈ ਕਿੰਨਾ ਚਿਰ ਹੋ ਗਿਆ ਕੰਮ ਕਰਦੇ?
ਹਾਂਜੀ। ਕੰਮ ਕਰਦੇ ਨੂੰ ਸਾਡਾ ਚੌਥਾ ਸਾਲ ਹੈ ਵੀਰੇ ਉਰੇ।
ਚੌਥਾ ਸਾਲ। ਕਿੱਥੇ ਤੱਕ ਭੇਜਤੀ ਦਵਾਈ ਹੁਣ ਤੱਕ?
ਦਵਾਈ ਜੀ ਇੱਧਰ ਤਰਨ ਤਾਰਨ, ਅੰਮ੍ਰਿਤਸਰ ਏਰੀਆ ਸਾਰਾ ਜੀ, ਤੇ ਰਾਜਸਥਾਨ, ਇੱਧਰ ਯੂਪੀ ਐਮਪੀ ਤੱਕ ਦੇ ਬੰਦੇ ਆਉਂਦੇ ਨੇ ਜੀ।
ਮੰਨ ਲਓ ਪੰਜਾਬ ਦੀਆਂ ਬੀਹੀਆਂ 'ਚ ਵੜ ਗਏ। ਹਾਂ।
ਹਾਂਜੀ ਹਾਂਜੀ।
ਅੱਛਾ,
ਸਾਨੂੰ ਮੰਨ ਲਓ ਰੋਜ਼ ਫੋਨ ਆਉਂਦੇ ਨੇ ਜੀ।
ਠੀਕ ਹੈ ਜੀ।
ਹਾਂ, ਪਹੁੰਚ ਕਰਾ ਦਿੰਦੇ ਹਾਂ।
ਫਿਰ ਪਹੁੰਚ ਕਰਾ ਦਿੰਦੇ ਹੋ ਤੁਸੀਂ। ਬਾਈ ਹੁਣ ਦਿਓ ਮੈਕ, ਇੱਥੇ ਕਿਸਾਨ ਵੀਰ ਬੈਠੇ ਨੇ, ਤੁਸੀਂ ਤਾਂ ਸਿਫਤਾਂ ਕਰੋਗੇ ਆਪਦੀਆਂ, ਆਪਾਂ ਇਹਨਾਂ ਤੋਂ ਪੁੱਛਦੇ ਹਾਂ ਜਿਹੜੇ ਇੱਥੇ ਬੈਠੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਆ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਅਮਰਜੀਤ ਸਿੰਘ ਜੀ।
ਕਿੱਥੋਂ ਵੀਰੇ?
ਮੈਂ ਕੜਿਆਲ ਤੋਂ ਵੀਰੇ।
ਆ ਮਾੜਾ ਜਿਹਾ ਲਵੇ ਕਰ ਲਓ, ਮੈਂ ਉੱਚੀ ਬੋਲੋ।
ਹਾਂ, ਕੜਿਆਲ ਤੋਂ।
ਕਿੰਨਾ ਕੁ ਚਿਰ ਹੋ ਗਿਆ ਬਾਈ ਆਉਂਦੇ ਨੂੰ?
ਤਕਰੀਬਨ 4 ਸਾਲ ਹੀ ਹੋ ਚੱਲੇ ਨੇ ਸਾਨੂੰ ਆਉਂਦੇ ਨੇ।
ਅੱਛਾ, ਕਿਵੇਂ ਰਿਜ਼ਲਟ ਕਿਵੇਂ ਇਹਨਾਂ ਦਾ?
ਹਾਂ, ਬਹੁਤ ਵਧੀਆ ਬਾਈ।
ਦਵਾਈ ਤਾਂ ਤੁਸੀਂ ਪਹਿਲਾਂ ਕਿਸੇ ਹੋਰ ਤੋਂ ਵੀ ਲੈਂਦੇ ਹੋਵੋਗੇ, ਖੇਤੀ ਤਾਂ ਪਹਿਲਾਂ ਦੀ ਕਰਦੇ ਹੋਵੋਗੇ, ਕਿੰਨਾ ਕੁ ਫਰਕ ਹੈ ਉਹਨਾਂ ਦੇ ਤੇ ਇਹਨਾਂ ਦਾ?
ਹਾਂ ਜੀ ਹਾਂ, ਬਹੁਤ ਫਰਕ ਹੈ ਵੀਰੇ।
ਅੱਛਾ, ਬਹੁਤ ਦਾ ਮਤਲਬ ਵੀ ਆਪਾਂ ਕਿੰਨਾ ਗਿਣ ਸਕਦੇ ਹਾਂ?
ਹਾਂ ਜੀ। ਵਧੀਆ ਵੀ ਕਿੰਨਾ ਨੇ ਹੋਰਾਂ ਨਾਲ ਹਰੇਕ ਨਾਲ ਵਧੀਆ। ਜਿਵੇਂ ਕਈ ਆਪਾਂ ਚੀਜ਼ ਕੋਈ ਹੋਰ ਮੰਗਦੇ ਆ, ਅਗਲਾ ਹੋਰ ਚੇਪੀ ਜਾਂਦਾ ਹੁੰਦਾ, ਉਹ ਚੀਜ਼ ਨਹੀਂ ਹੈਗੀ।
ਹੂੰ। ਅੱਛਾ ਬਾਈ, ਮੰਨ ਲਓ ਜੇ ਤੁਸੀਂ ਹੋਰ ਦੁਕਾਨ ਤੇ 5000 ਜੇਬ ਵਿੱਚ ਪਾ ਕੇ ਜਾਂਦੇ ਸੀ, ਤਾਂ ਇੱਥੇ ਉਸੇ ਦਵਾਈ ਦੇ ਕਿੰਨੇ ਪਾ ਕੇ ਲਿਆਉਣੇ ਹੋ?
ਹਾਂ ਹਾਂ। ਇਹ 3500 ਰੁਪਈਏ ਬਸ।
ਅੱਛਾ, ਮੰਨ ਲਓ 1500 ਦਾ ਫਾਇਦਾ ਵੀ ਹੁੰਦਾ, ਫਿਰ ਰਿਜ਼ਲਟ?
ਹਾਂ, 1500 ਦਾ ਫਾਇਦਾ। ਰਿਜ਼ਲਟ ਉਦੋਂ ਨਾ ਵੱਧ ਹੀ ਹੋਊਗਾ, ਘੱਟ ਨਹੀਂ ਹੁੰਦਾ।
ਅੱਛਾ ਜੀ।
ਹਾਂ।
ਲਓ ਜੀ, ਇੱਧਰ ਬਜ਼ੁਰਗ ਬੈਠੇ ਨੇ ਆਪਣੇ ਕੋਲੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਬਾ ਜੀ ਆਪਣਾ?
ਸਾਡਾ ਜਨਾਲਾ ਬਈ।
ਜਨਾਲ ਜੀ। ਅੱਛਾ, ਕਿੰਨਾ ਕੁ ਚਿਰ ਹੋ ਗਿਆ ਜੀ ਇਹਨਾਂ ਤੋਂ ਸਮਾਨ ਲੈਂਦੇ ਨੂੰ?
ਇਹਨਾਂ ਤੋਂ ਤਾਂ ਸਾਨੂੰ ਉਰੇ ਆਉਣ ਤੋਂ ਵੀ ਪਹਿਲਾਂ ਦੇ ਲੈਂਦੇ ਹਾਂ।
ਅੱਛਾ, ਇੱਥੇ ਆਉਣ ਤੇ ਪਹਿਲਾਂ।
ਹਾਂ, ਜਿੱਥੇ ਇਹ ਕੰਮ ਕਰਦੇ ਤੇ ਪਹਿਲਾਂ ਉੱਥੋਂ ਹੀ ਲਿਆਉਂਦੇ ਤੇ।
ਅੱਛਾ, ਰਿਜ਼ਲਟ ਕਿਵੇਂ ਆਈ ਫਿਰ?
ਰਿਜ਼ਲਟ ਤਾਂ ਆਪਦੀ ਕਿਸਮਤ ਨਾਲ ਹੁੰਦਾ ਜ਼ਿਆਦੇ।
ਪਰ ਜੇ ਪਹਿਲਾਂ ਦੇ ਜੁੜੇ ਹੋਏ ਹੋ, ਰਿਜ਼ਲਟ ਤਾਂ ਆਉਣਾ, ਬਾਕੀ ਕਿਸਮਤ ਹੈ ਜੀ।
ਹਾਂ।
ਅੱਛਾ ਜੀ। ਲਓ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਵੀਰ ਜੀ ਆਪਣਾ?
ਤਰਸੇਮ ਸਿੰਘ ਹੈ ਜੀ।
ਕਿਹੜੇ ਪਿੰਡੋਂ ਜੀ?
ਰੋਗਲੇ ਤੋਂ ਜੀ।
ਰੋਗਲੇ ਤੋਂ।
ਹਾਂਜੀ।
ਅੱਛਾ ਬਾਈ ਜੀ, ਕਿੰਨਾ ਚਿਰ ਹੋ ਗਿਆ ਇਹਨਾਂ ਕੋਲੇ ਆਉਂਦਿਆਂ ਨੂੰ?
ਮੈਨੂੰ 3 ਕੁ ਸਾਲ ਹੋ ਗਏ ਬਾਈ ਇਹਨਾਂ ਲਵੇ ਆਉਂਦੇ ਨੂੰ।
ਅੱਛਾ ਜੀ।
ਹਾਂਜੀ। ਕਈ ਵਾਰੀ
ਤੇ ਕੀ ਫਰਕ ਦੇਖਿਆ ਤੁਸੀਂ ਹੋਰਾਂ ਤੇ ਇਹਨਾਂ ਦਾ?
ਰੇਟਾਂ ਦਾ ਤਾਂ ਕੰਪੈਰੀਜ਼ਨ ਹੁੰਦੀ ਆ ਜੀ, ਜਿਵੇਂ ਚਲੋ ਕੰਪਨੀ ਦਾ ਬ੍ਰਾਂਡ ਦਾ ਅਲੱਗ ਰੇਟ ਆ, ਇਹਨਾਂ ਦੂਸਰੀ ਕੰਪਨੀ ਦਾ ਅਲੱਗ ਆ, ਸਾਰਿਆਂ ਦੇ ਅਲੱਗ-ਅਲੱਗ ਰੇਟ ਨੇ।
ਹੂੰ। ਜੀ।
ਯਾਨੀ ਕਿ ਜਿਵੇਂ ਹੁਣ ਲੋਕ ਲੌਂਗੋਵਾਲ ਵੀ ਜਾਂਦੇ ਨੇ, ਉੱਥੋਂ ਵੀ ਲਿਆਉਂਦੇ ਨੇ, ਉੱਥੇ ਨਾਲੋਂ ਵੀ ਰੇਟ ਦਾ ਫਰਕ ਇਹਨਾਂ ਦਾ।
ਹੂੰ ਹੂੰ। ਅੱਛਾ, ਉਦੋਂ ਵੀ ਫਰਕ ਹੈ ਜੀ।
ਮੈਂ ਇੱਕ ਸੀਜ਼ਨ ਜਾਂ ਪਿਛਲੀ ਵਾਰੀ ਜਿਹੜੀ ਦਵਾਈ ਲੈ ਕੇ ਆਇਆ ਸੀਗਾ, ਉੱਥੋਂ ਲੈ ਕੇ ਆਇਆ ਸੀਗਾ, ਆਪਣੀ ਉੱਲੀ ਰੋਗ ਵਾਲੀ, ਨਾਲੇ ਸੁੰਡੀ ਵਾਲੀ।
ਹੂੰ। ਠੀਕ ਆ।
ਤੇ ਉਹਦੇ ਨਾਲੋਂ ਵੀ ਰੇਟ ਠੀਕ ਨੇ ਇਹਨਾਂ ਦੇ।
ਉਹਦੇ ਨਾਲੋਂ ਵੀ ਠੀਕ ਨੇ।
ਹਾਂ, ਠੀਕ ਨੇ।
ਪਹਿਲਾਂ ਤਾਂ ਮੈਂ ਕਹਿੰਦਾ ਸੀ ਸਾਡੇ ਲੌਂਗੋਵਾਲ ਵਾਲੇ ਹੀ ਸਸਤੇ ਲਾਉਂਦੇ ਨੇ, ਇਹ ਤਾਂ ਤੁਸੀਂ ਕਹਿੰਦੇ ਵੀ ਉਦੋਂ ਵੀ ਗਾਹਾਂ ਲੰਘੇ ਹੋਏ ਨੇ।
ਹਾਂ, ਇਹਨਾਂ ਨੇ ਉਦੋਂ ਵੀ ਸਸਤਾ ਦਿੱਤਾ ਜੀ। ਅਸੀਂ ਹੁਣ ਵੀ ਉਹਨਾਂ ਲਈ ਉਹੀ ਰਿਪੀਟ 'ਚ ਲੈ ਕੇ ਜਾ ਰਹੇ ਹਾਂ ਦਵਾਈ। ਪਹਿਲਾਂ ਵੀ ਉੱਥੋਂ ਲੈ ਕੇ ਆਏ ਤੇ ਹੁਣ ਇਹਨਾਂ ਤੋਂ ਲੈ ਕੇ ਜਾਵਾਂਗੇ।
ਠੀਕ ਹੈ ਜੀ। ਅੱਛਾ ਜੀ।
ਇਹ ਮੈਂ ਪਰਸੋਂ ਚੌਥੇ ਲੈ ਗਿਆ ਦਵਾਈ, ਅੱਜ 1 ਲੀਟਰ ਘੱਟ ਗਿਆ ਸੀ, ਅੱਜ ਦੁਬਾਰਾ ਲੈਣਾ ਹੈ।
ਅੱਛਾ, ਦੁਬਾਰੇ ਲੈਣ ਆਏ ਹੋ ਤੁਸੀਂ, ਘਟੇ ਹੋਏ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਦਰਸ਼ਕੋ, ਗੱਲਾਂ ਆਪਾਂ ਜਿੰਨੀਆਂ ਮਰਜ਼ੀ ਮਾਰੀ ਜਾਈਏ, ਰਿਜ਼ਲਟ ਤਾਂ ਜਿਵੇਂ ਇਹਨਾਂ ਨੇ ਦੱਸਤਾ ਤੁਹਾਨੂੰ ਇੱਥੇ ਆ ਕੇ ਪਤਾ ਲੱਗੂਗਾ। ਸੋ ਇੱਕ ਵਾਰੀ ਸੰਪਰਕ ਕਰਕੇ ਤੁਸੀਂ ਮੰਗਵਾ ਲਓ, ਚਾਹੇ ਇੱਕ ਅੱਧੇ ਕਿੱਲੇ ਦਾ ਮੰਗਵਾ ਲਓ। ਉਸ ਤੋਂ ਬਾਅਦ ਜਿਹੜਾ ਤੁਸੀਂ ਆਪ ਕਮੈਂਟ ਕਰਕੇ ਦੱਸਿਓ ਵੀ ਕੀ ਰਿਜ਼ਲਟ ਆਇਆਗਾ। ਧੰਨਵਾਦ ਬਾਈ ਪ੍ਰੇਮ ਦਾ। ਇੱਕ ਗੱਲ ਮੈਂ ਜਾਂਦੇ ਜਾਂਦੇ ਪੁੱਛਣਾ ਬਾਈ, ਤੁਹਾਡੀ ਮੈਂ ਜਿਹੜੀ ਪਹਿਲਾਂ ਵਾਲੀ ਵੀਡੀਓ ਦੇਖੀ, ਉਹਦੇ ਵਿੱਚ ਬਹੁਤੇ ਵੀਰਾਂ ਨੇ ਕਮੈਂਟ ਕਰਿਆ ਹੈ ਵੀ ਉਹੀ ਰੇਟ ਕਹੀ ਜਾਂਦੇ ਨੇ ਸਸਤੇ ਸਸਤੇ, ਦਿੰਦੇ ਤਾਂ ਹੋਣੇ ਨਹੀਂ।
ਹਾਂਜੀ,
ਦਿੰਨੇ ਵੀ ਹੋ ਕਿ ਗੱਲਾਂ ਹੀ ਨੇ?
ਦਿੰਨੇ ਆ ਵੀਰੇ, ਦਿੱਤਾ ਵੀ ਹੈ, ਬਹੁਤ ਲੋਕ ਲੈ ਕੇ ਵੀ ਗਏ ਨੇ।
ਹਾਂ।
ਦੇਖੋ ਆਪਣੀ ਆਹ ਵੀਡੀਓ ਵੀ ਦੇਖਣਗੇ ਹਨਾ, ਕਮੈਂਟ ਵੀ ਕਰ ਸਕਦੇ ਨੇ ਵੀ ਅਸੀਂ ਦਿੱਤਾ ਹੈ ਕਿ ਨਾ ਦਿੱਤਾ ਹੈ।
ਠੀਕ ਆ।
ਅਸੀਂ ਸਾਰਿਆਂ ਨੂੰ ਦਿੱਤਾ ਹੈ। ਜੇ ਕਿਸੇ ਦੇ ਰਿਜ਼ਲਟ ਨਾ ਆਇਆ ਹੋਵੇ ਸਾਡੀ ਦਵਾਈ ਦਾ, ਤਾਂ ਬਾਈ ਦੀ ਅਸੀਂ ਜਿਹੜੀ ਇਹ ਵੀਡੀਓ ਪਾਵਾਂਗੇ ਉਹ 'ਚ ਕਮੈਂਟ ਕਰ ਸਕਦਾ ਹੈ ਵੀ ਰਿਜ਼ਲਟ ਨਹੀਂ ਆਇਆ, ਤੇ ਸਹੀ ਗੱਲ ਹੋਵੇ ਅਸੀਂ ਉਹਨੂੰ ਇਨਾਮ ਦੇਵਾਂਗੇ। ਜਿਹੜਾ ਕਹੇ ਵੀ ਸਾਡੇ ਰਿਜ਼ਲਟ ਨਹੀਂ ਆਇਆ, ਪ੍ਰੂਫ ਦੇ ਦੇ, ਵਿਦ ਪ੍ਰੂਫ ਆ।
ਸਾਬਤ ਕਰਦੇ ਜੀ, ਗੱਲ ਇਹ ਆ ਵੀ।
ਨਾਲੇ ਸਾਡੇ ਲਵੇ ਇਹ ਨਹੀਂ ਹੈਗਾ ਨਾ ਜੀ ਵੀ ਮੰਨ ਲਓ ਰਿਜ਼ਲਟ, ਜਿਵੇਂ ਹੁਣ ਅਸੀਂ ਕਸਟੂਡੀਆ 600-700 ਰੁਪਏ ਲੀਟਰ ਵੇਚਿਆ ਜੀ, ਠੀਕ ਹੈ ਜੀ, ਟੈਕਨੀਕਲ ਵਾਲਾ, ਉਹ ਵੀ ਰਿਜ਼ਲਟ ਨਹੀਂ ਆਇਆ ਕਿਸੇ ਦੇ, ਬ੍ਰਾਂਡ ਜਿੰਨਾ ਰਿਜ਼ਲਟ ਆਇਆ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਚੈਸ ਅਸੀਂ 1300 ਰੁਪਏ 1200 ਰੁਪਏ ਕਿਲੋ ਵੇਚੀ ਹੈ ਜੀ, ਉਹਦਾ ਵੀ ਜਿੱਡਾ ਮਰਜ਼ੀ ਬ੍ਰਾਂਡ ਲਾ ਲਓ, ਆਪਾਂ ਕੰਪਨੀ ਦਾ ਨਾਂ ਨਹੀਂ ਲੈਂਦੇ ਕਿਸੇ ਦਾ, ਵੀ ਉਹਨਾਂ ਦੇ ਬਰਾਬਰ ਪਾਓ। ਸਾਡਾ ਜਿਹੜੀ 2500 ਤੋਂ 3000 ਰੁਪਏ ਦੇ ਰੇਟ 'ਚ ਹੈ, ਉਹਦੇ ਬਰਾਬਰ ਸਾਡੇ ਵਾਲੀ 1200-1300 ਦੀ ਚੈਸ ਅਸੀਂ ਦੇਵਾਂਗੇ ਉਹਨਾਂ ਨੂੰ, ਉਹਦੇ ਬਰਾਬਰ ਪਾਉਣ। ਜੇ ਉਹਦੇ ਬਰਾਬਰ ਨਾ ਰਿਜ਼ਲਟ ਆਵੇ, ਸਣੇ ਕਿਰਾਈ ਸਣੇ ਉਹਦਾ ਜੋ ਨੁਕਸਾਨ ਹੈ ਉਹਨੂੰ ਅਸੀਂ ਵਾਪਸ ਕਰਾਂਗੇ।
ਲੈ ਵੀ ਗੱਲ ਇਹ ਆ ਵੀ ਤੁਸੀਂ ਇਮਾਨਦਾਰੀ ਨਾਲ ਸਾਬਤ ਕਰ ਦਿਓ ਵੀ ਬਾਈ ਇਹ ਬਾਈ ਨੇ ਤਾਂ ਸਾਨੂੰ ਮਾੜਾ ਸਮਾਨ ਦਿੱਤਾ ਜਾਂ ਜਿਹੜਾ ਰੇਟ ਵੀਡੀਓ 'ਚ ਬੋਲਿਆ ਸੀ ਉਹ ਨਹੀਂ ਦਿੱਤਾ, ਉਹ ਗੱਲਾਂ ਨੇ। ਆਪਾਂ ਬਾਈ ਨੂੰ ਘੇਰਾਂਗੇ, ਮੈਂ ਤੁਹਾਡੇ ਨਾਲ ਆਉਂਗਾ। ਮੇਰਾ ਨੰਬਰ ਵੈਸੇ ਵੀ ਪੇਜ ਦੇ ਵਿੱਚ ਲਿਖਿਆ ਹੋਇਆ, ਸਕਰੀਨ ਤੇ ਆਪਣਾ, ਸੌਰੀ ਪੇਜ 'ਚ ਲਿਖਿਆ ਹੋਇਆ, ਫੋਨ ਕਰ ਲਿਓ।
ਅਸੀਂ
ਆਪਾਂ ਬਾਈ ਨੂੰ ਇੱਥੇ ਆ ਕੇ ਘੇਰਾਂਗੇ, ਤੁਹਾਡਾ ਹਰਜਾਨਾ ਦਵਾਵਾਂਗੇ, ਹਨਾ ਜੀ?
ਹਾਂਜੀ ਹਾਂਜੀ, ਅਸੀਂ ਹਾਂਜੀ ਮਾਂ ਜੀ ਸਾਥੋਂ ਟਰੱਕ ਭਰ ਕੇ ਲੈ ਜਾਓ ਚਾਹੇ ਉਸੇ ਰੇਟ 'ਚ।
ਮੰਨਦੇ ਹੋ ਇਸ ਗੱਲ ਨੂੰ?
ਇਹ ਨਹੀਂ ਹੈਗਾ ਵੀ ਅਸੀਂ ਦਿਖਾਉਣ ਵਾਸਤੇ ਇੱਕ ਇੱਕ ਡੱਬਾ ਰੱਖ।
ਠੀਕ ਹੈ ਜੀ। ਹੁਣ ਜਿਵੇਂ ਸੀਜ਼ਨ ਦਾ ਆ ਤਾਂ ਅਖੀਰੀ ਆ ਦਵਾਈਆਂ ਦਵਾਈਆਂ ਦਾ ਕੋਈ ਗੱਲ, ਤੇ ਅਗਲੇ ਸੀਜ਼ਨ ਦੇ ਵਿੱਚ ਬੀ ਬੂ ਵੀ ਚਾਹੀਦੇ ਹੋਣਗੇ।
ਹਾਂਜੀ ਹਾਂ, ਸਾਡੇ ਲਵੇ ਜੀ ਸਾਰੇ ਬੀਜ ਮਿਲਦੇ ਨੇ, ਸਬਜ਼ੀਆਂ ਦੇ ਬੀਜ, ਠੀਕ ਹੈ ਜੀ, ਚਰੀ, ਮੱਕੀ, ਜਵਾਰ, ਤੇ ਜਿਵੇਂ ਹੁਣ ਆਉਣ ਵਾਲਾ ਸੀਜ਼ਨ ਹੈ, ਜਵੀ ਹੋ ਗਈ, ਬਰਸੀਨ ਹੋ ਗਿਆ, ਜੌਂ ਹੋ ਗਏ, ਹਨਾ ਜੀ, ਸਾਰੇ ਚੀਜ਼ ਮਿਲਣਗੀਆਂ ਆਪਣੇ ਲਈ।
ਹਾਂਜੀ ਜੀ, ਠੀਕ ਹੈ ਜੀ।
ਕਣਕ ਦੇ ਬੀਜ ਹੋ ਗਏ, ਜਿਵੇਂ 327, 372 ਤੇ 71, 72, 33, 86, ਜੋ ਵੀ ਨਵੇਂ ਬੀਜ ਆਏ ਨੇ ਸਾਰੇ ਅਸੀਂ ਤੁਹਾਨੂੰ ਦੇਵਾਂਗੇ, ਵਧੀਆ ਬੀਜ ਦੇਵਾਂਗੇ, ਗਰੰਟੀਦਾਰ।
ਹੂੰ ਹੂੰ ਅੱਛਾ ਜੀ।
ਹਾਂਜੀ, ਬਹੁਤ ਬਹੁਤ ਘੱਟ ਰੇਟ 'ਤੇ ਮਿਲਣਗੇ ਤੁਹਾਨੂੰ, ਜਾਇਜ਼ ਰੇਟ ਦੇਵਾਂਗੇ।
ਤੇ ਫਾਇਦਾ ਹੋਰ ਕੀ ਕਰੋਗੇ? ਅੱਛਾ ਜੀ, ਮਾਰਕੀਟ ਨਾਲੋਂ ਘੱਟ ਰੇਟ ਤੇ।
ਹਾਂ, ਪਿਓਰਟੀ ਵੀ ਦੇਵਾਂਗੇ ਪੂਰੀ 100%।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਵੀਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇੱਧਰ ਇੱਕ ਵਾਰੀ ਫੇਰ ਨਿਗਾਹ ਮਾਰ ਲਓ, ਵੀਡੀਓ ਬਣਾਉਂਦੇ ਬਣਾਉਂਦੇ ਹੋਰ ਸੱਜਣ ਕਿਸਾਨ ਵੀਰ ਆ ਗਏ, ਤੇ ਜੇ ਇਹਨਾਂ ਦੇ ਕੰਮ 'ਚ ਕੁਆਲਿਟੀ ਆ ਬਾਈ, ਫੇਰ ਇੰਨਾ ਕੁ ਮੇਲਾ ਲੱਗਦਾ ਹੁੰਦਾ ਹੈਗਾ। ਸੋ ਧੰਨਵਾਦ ਬਹੁਤ ਸਾਰਾ, ਸਤਿ ਸ਼੍ਰੀ ਅਕਾਲ ਜੀ।